ਤਾਂ ਸਿਹਤ ਵਿਭਾਗ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਜਿੱਥੇ ਗੋਦਾਮ ਦੇ ਵਿੱਚ ਚੱਲ ਰਹੀ ਅਵੈਧ ਫੈਕਟਰੀ ਦੇ ਵਿੱਚ ਸਿਹਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਰੇਡ ਮਾਰੀ ਗਈ ਹੈ, ਜਿਸ ਦੌਰਾਨ ਨਮਕੀਨ ਅਤੇ ਗੱਚਕ ਦੇ ਸੈਂਪਲ ਭਰੇ ਗਏ ਨੇ। ਤਾਂ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਜੋ ਅਵੈਧ ਫੈਕਟਰੀ ਦੇ ਵਿੱਚ ਇਹ ਗੱਚਕ ਅਤੇ ਨਮਕੀਨ ਬਣ ਰਹੀ ਹੈ, ਉਹ ਕਿਸ ਤਰ੍ਹਾਂ ਬਣਾਈ ਜਾ ਰਹੀ ਹੈ। ਫਰਸ਼ ਉੱਤੇ ਹੀ ਗੱਚਕ ਬਣਾਈ ਜਾ ਰਹੀ ਹੈ, ਸਿਹਤ ਦਾ ਬਿਲਕੁਲ ਵੀ ਖ- ਧਿਆਨ ਨਹੀਂ ਰੱਖਿਆ ਜਾ ਰਿਹਾ। ਉੱਥੇ ਜੋ ਚਾਸ਼ਨੀ ਆ, ਉਸ ਦੇ ਵਿੱਚ ਮੱਖੀਆਂ ਡੁੱਬੀਆਂ ਹੋਈਆਂ ਨੇ। ਤਾਂ ਸਾਫ਼ ਤੌਰ ਉੱਤੇ ਲੋਕਾਂ ਦੀ ਸਿਹਤ ਦੇ ਨਾਲ ਇਹ ਖਿਲਵਾੜ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਸੰਬੰਧ ਦੇ ਵਿੱਚ ਸਿਹਤ ਵਿਭਾਗ ਦੇ ਅਧਿਕਾਰੀਆਂ ਨੂੰ ਕਈ ਕੰਪਲੇਂਟਸ ਮਿਲੀਆਂ ਸੀ, ਜਿਸ ਦੇ ਆਧਾਰ ਉੱਤੇ ਇਹਨਾਂ ਵੱਲੋਂ ਇਹ ਰੇਡ ਮਾਰੀ ਗਈ ਹੈ ਅਤੇ ਜਦੋਂ ਰੇਡ ਮਾਰੀ ਗਈ ਤਾਂ ਦੇਖਿਆ ਗਿਆ ਕਿ ਕਿਸ ਤਰ੍ਹਾਂ ਅਵੈਧ ਫੈਕਟਰੀ ਦੇ ਵਿੱਚ ਸਾਫ਼ ਸਫਾਈ ਦਾ ਬਿਲਕੁਲ ਵੀ ਧਿਆਨ ਨਹੀਂ ਰੱਖਿਆ ਜਾ ਰਿਹਾ, ਗੰਦਗੀ ਹਰ ਪਾਸੇ ਅਤੇ ਲੋਕਾਂ ਨੂੰ ਇਹੀ ਗੱਚਕ ਅਤੇ ਨਮਕੀਨ ਪਰੋਸੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸਦੇ ਹਾਂ ਕਿ ਲਗਾਤਾਰ ਸਿਹਤ ਵਿਭਾਗ ਵੱਲੋਂ ਹਮੇਸ਼ਾ ਹੀ ਸਿਹਤ ਨੂੰ ਲੈ ਕੇ ਵੱਡਾ ਐਕਸ਼ਨ ਲਿਆ ਜਾਂਦਾ ਹੈ। ਦੁਕਾਨਾਂ, ਫੈਕਟਰੀਆਂ ਦੇ ਵਿੱਚ ਰੇਡ ਮਾਰੀ ਜਾਂਦੀ ਹੈ, ਜਿਸ ਤਹਿਤ ਉਹਨਾਂ ਵੱਲੋਂ ਸੈਂਪਲ ਭਰ ਕੇ ਜਿਹੜੀ ਹੈ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਤੇ ਇਸੇ ਦੌਰਾਨ ਇਹ ਤਸਵੀਰ ਵੀ ਹੀ ਸਾਹਮਣੇ ਆਈ ਹੈ, ਜਿੱਥੇ ਅ, ਸਿਹਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਇਹ ਰੇਡ ਮਾਰੀ ਗਈ ਹੈ, ਜਿਸ ਦੌਰਾਨ ਨਮਕੀਨ ਅਤੇ ਗੱਚਕ ਦੇ ਸੈਂਪਲ ਭਰੇ ਗਏ, ਚਲਾਨ ਕੀਤੇ ਗਏ ਅਤੇ ਨਾਲ ਹੀ ਸਿਹਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਇਹਨਾਂ ਨੂੰ ਸਾਫ਼ ਤੌਰ ਉੱਤੇ ਚੇਤਾਵਨੀ ਦਿੱ- ਕੀਤੀ ਗਈ ਹੈ ਕਿ ਸਿਹਤ ਦੇ ਨਾਲ ਕੋਈ ਵੀ ਖਿਲਵਾੜ ਨਾ ਕੀਤਾ ਜਾਵੇ ਅਤੇ ਉਹਨਾਂ ਦੇ ਖਿਲਾਫ ਨਹੀਂ ਤਾਂ ਵੱਡਾ ਐਕਸ਼ਨ ਲਿੱਤਾ ਜਾਵੇਗਾ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਨਵਾਂ ਸਾਲ ਵੀ ਆਉਣ ਵਾਲਾ ਹੈ, ਲੋਹੜੀ ਦਾ ਸੀਜ਼ਨ ਵੀ ਆਉਣ ਵਾਲਾ ਹੈ, ਲੋਹੜੀ ਦਾ ਤਿਉਹਾਰ ਵੀ ਆਉਣ ਵਾਲਾ ਹੈ, ਤੇ ਉਸ ਨੂੰ ਲੈ ਕੇ ਅਸੀਂ ਰਿਉੜੀਆਂ ਗੱਚਕ ਦਾ ਜ਼ਿਆਦਾ ਸੇਵਨ ਕਰਦੇ ਹਾਂ, ਇੱਕ ਦੂਜੇ ਨੂੰ ਰਿਉੜੀਆਂ ਗੱਚਕ ਦੇ ਕੇ ਖੁਸ਼ੀ ਦਾ ਪ੍ਰਗਟਾਵਾ ਕਰਦੇ ਹਾਂ। ਪਰ ਜਦੋਂ ਅਸੀਂ ਇਸ ਫੈਕਟਰੀ ਦਾ ਹਾਲ ਦੇਖ ਲਵਾਂਗੇ ਤਾਂ ਤੁਸੀਂ ਖੁਦ ਕਹੋਗੇ ਕਿ ਅਸੀਂ ਕਦੇ ਵੀ ਮੁੜ ਕੇ ਗੱਚਕ ਅਤੇ ਰਿਉੜੀ ਨਹੀਂ ਖਾਵਾਂਗੇ, ਕਿਉਂਕਿ ਜੋ ਇਸ ਫੈਕਟਰੀ ਦਾ ਹਾਲ ਹੈ, ਕਿਸ ਤਰ੍ਹਾਂ ਗੰਦਗੀ ਹੈ ਅਤੇ ਮੱਖੀਆਂ ਵੀ ਕ- ਸ਼ਰੇਆਮ ਘੁੰਮ ਰਹੀਆਂ ਨੇ, ਚਾਸ਼ਨੀ ਦੇ ਵਿੱਚ ਮੱਖੀਆਂ ਘੁੰਮ ਰਹੀਆਂ ਨੇ, ਡੁੱਬੀਆਂ ਹੋਈਆਂ ਨੇ, ਮਰੀਆਂ ਹੋਈਆਂ ਨੇ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਕੋਈ ਵੀ ਧਿਆਨ ਨਹੀਂ ਰੱਖਿਆ ਜਾ ਰਿਹਾ ਸਿਹਤ ਦਾ, ਸਿਰਫ ਆਪਣਾ ਕੰਮ ਚਲਾਇਆ ਜਾ ਰਿਹਾ ਹੈ। ਤਾਂ ਇਸ ਮੌਕੇ ਉੱਤੇ ਤੁਹਾਨੂੰ ਇਹ ਤਸਵੀਰ ਜਿਹੜੀ ਹੈ ਮੰਡੀ ਕਿਲਿਆਂਵਾਲੀ ਤੋਂ ਸਾਹਮਣੇ ਆਈ ਹੈ, ਜਿੱਥੇ ਚੱਲ ਰਹੀ ਅਵੈਧ ਫੈਕਟਰੀ ਦੇ ਵਿੱਚ ਸਿਹਤ ਵਿਭਾਗ ਵੱਲੋਂ ਇਹ ਵੱਡਾ ਐਕਸ਼ਨ ਲਿੱਤਾ ਗਿਆ।
ਤਾਂ ਸਿਹਤ ਵਿਭਾਗ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਜਿੱਥੇ ਗੋਦਾਮ ਦੇ ਵਿੱਚ ਚੱਲ ਰਹੀ ਅਵੈਧ ਫੈਕਟਰੀ ਦੇ ਵਿੱਚ ਸਿਹਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਰੇਡ ਮਾਰੀ ਗਈ ਹੈ, ਜਿਸ ਦੌਰਾਨ ਨਮਕੀਨ ਅਤੇ ਗੱਚਕ ਦੇ ਸੈਂਪਲ ਭਰੇ ਗਏ ਨੇ। ਤਾਂ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਜੋ ਅਵੈਧ ਫੈਕਟਰੀ ਦੇ ਵਿੱਚ ਇਹ ਗੱਚਕ ਅਤੇ ਨਮਕੀਨ ਬਣ ਰਹੀ ਹੈ, ਉਹ ਕਿਸ ਤਰ੍ਹਾਂ ਬਣਾਈ ਜਾ ਰਹੀ ਹੈ। ਫਰਸ਼ ਉੱਤੇ ਹੀ ਗੱਚਕ ਬਣਾਈ ਜਾ ਰਹੀ ਹੈ, ਸਿਹਤ ਦਾ ਬਿਲਕੁਲ ਵੀ ਕ- ਧਿਆਨ ਨਹੀਂ ਰੱਖਿਆ ਜਾ ਰਿਹਾ। ਉੱਥੇ ਜੋ ਚਾਸ਼ਨੀ ਆ, ਉਸ ਦੇ ਵਿੱਚ ਮੱਖੀਆਂ ਡੁੱਬੀਆਂ ਹੋਈਆਂ ਨੇ। ਤਾਂ ਸਾਫ਼ ਤੌਰ ਉੱਤੇ ਲੋਕਾਂ ਦੀ ਸਿਹਤ ਦੇ ਨਾਲ ਇਹ ਖਿਲਵਾੜ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਸੰਬੰਧ ਦੇ ਵਿੱਚ ਸਿਹਤ ਵਿਭਾਗ ਦੇ ਅਧਿਕਾਰੀਆਂ ਨੂੰ ਕਈ ਕੰਪਲੇਂਟਸ ਮਿਲੀਆਂ ਸੀ, ਜਿਸ ਦੇ ਆਧਾਰ ਉੱਤੇ ਇਹਨਾਂ ਵੱਲੋਂ ਇਹ ਰੇਡ ਮਾਰੀ ਗਈ ਹੈ ਅਤੇ ਜਦੋਂ ਰੇਡ ਮਾਰੀ ਗਈ ਤਾਂ ਦੇਖਿਆ ਗਿਆ ਕਿ ਕਿਸ ਤਰ੍ਹਾਂ ਅਵੈਧ ਫੈਕਟਰੀ ਦੇ ਵਿੱਚ ਸਾਫ਼ ਸਫਾਈ ਦਾ ਬਿਲਕੁਲ ਵੀ ਧਿਆਨ ਨਹੀਂ ਰੱਖਿਆ ਜਾ ਰਿਹਾ, ਗੰਦਗੀ ਹਰ ਪਾਸੇ ਅਤੇ ਲੋਕਾਂ ਨੂੰ ਇਹੀ ਗੱਚਕ ਅਤੇ ਨਮਕੀਨ ਪਰੋਸੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸਦੇ ਹਾਂ ਕਿ ਲਗਾਤਾਰ ਸਿਹਤ ਵਿਭਾਗ ਵੱਲੋਂ ਹਮੇਸ਼ਾ ਹੀ ਸਿਹਤ ਨੂੰ ਲੈ ਕੇ ਵੱਡਾ ਐਕਸ਼ਨ ਲਿਆ ਜਾਂਦਾ ਹੈ। ਦੁਕਾਨਾਂ, ਫੈਕਟਰੀਆਂ ਦੇ ਵਿੱਚ ਰੇਡ ਮਾਰੀ ਜਾਂਦੀ ਹੈ, ਜਿਸ ਤਹਿਤ ਉਹਨਾਂ ਵੱਲੋਂ ਸੈਂਪਲ ਭਰ ਕੇ ਜਿਹੜੀ ਹੈ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਤੇ ਇਸੇ ਦੌਰਾਨ ਇਹ ਤਸਵੀਰ ਵੀ ਹੀ ਸਾਹਮਣੇ ਆਈ ਹੈ, ਜਿੱਥੇ ਅ, ਸਿਹਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਇਹ ਰੇਡ ਮਾਰੀ ਗਈ ਹੈ, ਜਿਸ ਦੌਰਾਨ ਨਮਕੀਨ ਅਤੇ ਗੱਚਕ ਦੇ ਸੈਂਪਲ ਭਰੇ ਗਏ, ਚਲਾਨ ਕੀਤੇ ਗਏ ਅਤੇ ਨਾਲ ਹੀ ਸਿਹਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਇਹਨਾਂ ਨੂੰ ਸਾਫ਼ ਤੌਰ ਉੱਤੇ ਚੇਤਾਵਨੀ ਦਿੱ- ਕੀਤੀ ਗਈ ਹੈ ਕਿ ਸਿਹਤ ਦੇ ਨਾਲ ਕੋਈ ਵੀ ਖਿਲਵਾੜ ਨਾ ਕੀਤਾ ਜਾਵੇ ਅਤੇ ਉਹਨਾਂ ਦੇ ਖਿਲਾਫ ਨਹੀਂ ਤਾਂ ਵੱਡਾ ਐਕਸ਼ਨ ਲਿੱਤਾ ਜਾਵੇਗਾ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਨਵਾਂ ਸਾਲ ਵੀ ਆਉਣ ਵਾਲਾ ਹੈ, ਲੋਹੜੀ ਦਾ ਸੀਜ਼ਨ ਵੀ ਆਉਣ ਵਾਲਾ ਹੈ, ਲੋਹੜੀ ਦਾ ਤਿਉਹਾਰ ਵੀ ਆਉਣ ਵਾਲਾ ਹੈ, ਤੇ ਉਸ ਨੂੰ ਲੈ ਕੇ ਅਸੀਂ ਰਿਉੜੀਆਂ ਗੱਚਕ ਦਾ ਜ਼ਿਆਦਾ ਸੇਵਨ ਕਰਦੇ ਹਾਂ, ਇੱਕ ਦੂਜੇ ਨੂੰ ਰਿਉੜੀਆਂ ਗੱਚਕ ਦੇ ਕੇ ਖੁਸ਼ੀ ਦਾ ਪ੍ਰਗਟਾਵਾ ਕਰਦੇ ਹਾਂ। ਪਰ ਜਦੋਂ ਅਸੀਂ ਇਸ ਫੈਕਟਰੀ ਦਾ ਹਾਲ ਦੇਖ ਲਵਾਂਗੇ ਤਾਂ ਤੁਸੀਂ ਖੁਦ ਕਹੋਗੇ ਕਿ ਅਸੀਂ ਕਦੇ ਵੀ ਮੁੜ ਕੇ ਗੱਚਕ ਅਤੇ ਰਿਉੜੀ ਨਹੀਂ ਖਾਵਾਂਗੇ, ਕਿਉਂਕਿ ਜੋ ਇਸ ਫੈਕਟਰੀ ਦਾ ਹਾਲ ਹੈ, ਕਿਸ ਤਰ੍ਹਾਂ ਗੰਦਗੀ ਹੈ ਅਤੇ ਮੱਖੀਆਂ ਵੀ ਕ- ਸ਼ਰੇਆਮ ਘੁੰਮ ਰਹੀਆਂ ਨੇ, ਚਾਸ਼ਨੀ ਦੇ ਵਿੱਚ ਮੱਖੀਆਂ ਘੁੰਮ ਰਹੀਆਂ ਨੇ, ਡੁੱਬੀਆਂ ਹੋਈਆਂ ਨੇ, ਮਰੀਆਂ ਹੋਈਆਂ ਨੇ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਕੋਈ ਵੀ ਧਿਆਨ ਨਹੀਂ ਰੱਖਿਆ ਜਾ ਰਿਹਾ ਸਿਹਤ ਦਾ, ਸਿਰਫ ਆਪਣਾ ਕੰਮ ਚਲਾਇਆ ਜਾ ਰਿਹਾ ਹੈ। ਤਾਂ ਇਸ ਮੌਕੇ ਉੱਤੇ ਤੁਹਾਨੂੰ ਇਹ ਤਸਵੀਰ ਜਿਹੜੀ ਹੈ ਮੰਡੀ ਕਿਲਿਆਂਵਾਲੀ ਤੋਂ ਸਾਹਮਣੇ ਆਈ ਹੈ, ਜਿੱਥੇ ਚੱਲ ਰਹੀ ਅਵੈਧ ਫੈਕਟਰੀ ਦੇ ਵਿੱਚ ਸਿਹਤ ਵਿਭਾਗ ਵੱਲੋਂ ਇਹ ਵੱਡਾ ਐਕਸ਼ਨ ਲਿੱਤਾ ਗਿਆ।